ਜੱਫੀ ਪਾਈ ਸੀ ਨਾ, ਉਹ ਥੰਮ ਪਾੜ ਗਿਆ। ਥੰਮ ਇਹੋ ਜਿਹਾ ਫਟਿਆ ਤੇ ਮਗਰੋਂ ਆ ਕੇ ਨਾ ਹਰਨਾਕਸ਼ ਦੀ ਬਾਂਹ ਫੜ ਲਈ। ਤੇ ਹਰਨਾਕਸ਼ ਕਹਿਣ ਲੱਗਿਆ, ਮੈਨੂੰ ਪਤਾ ਵਾ ਕਿਸੇ ਦੇ ਵਿੱਚ ਇਤਨੀ ਜੁਰਤ ਨਹੀਂ ਮੇਰੀ ਬਾਂਹ ਫੜ ਲਵੇ, ਕਿ ਰੱਬਾ ਤੂੰ ਆ ਗਿਆ ਅੱਜ। ਤੇ ਕਹਿੰਦੇ ਜੇ ਤੂੰ ਸਿਆਣ ਲਿਆ ਫਿਰ ਤਿਆਰ ਹੋ ਜਾ। ਕਹਿੰਦਾ ਤਿਆਰ ਤਾਂ ਹੋ ਨਾ, ਤੂੰ ਮੈਨੂੰ ਵਰ ਦਿੱਤੇ ਆਜ਼ਾਦ ਕਰ ਲੈ। ਕਹਿੰਦਾ ਕੋਈ ਨਾ, ਜਦ ਆਹ ਸਮਾਂ ਬਣ ਗਿਆ ਤੇ ਉਹ ਵੀ ਸਮਾਂ ਬਣ ਜਾਊਗਾ। ਇੰਨੀ ਗੱਲ ਕਹਿ ਕੇ ਸਾਧ ਸੰਗਤ, ਜਿਹੜਾ ਹਰਨਾਕਸ਼ ਰਾਜਾ ਹੈ ਨਾ, ਉਹਨੂੰ ਨਰ ਸਿੰਘ, ਨਰ ਦਾ ਮਤਲਬ ਹੈ ਸਾਧ ਸੰਗਤ ਇਨਸਾਨ, ਉਹ ਸਿੰਘ ਦਾ ਮਤਲਬ ਹੈ ਸ਼ੇਰ। ਤੇ ਚੱਕਿਆ ਹੈ ਤੇ ਕਹਿੰਦਾ ਆਏ ਜਦੋਂ ਬਾਹਾਂ ਦੇ ਵਿੱਚ ਚੱਕਿਆ ਰਾਜੇ ਨੂੰ, ਕਹਿੰਦਾ ਇਉਂ ਦੱਸ ਹੁਣ ਦਿਨ ਵਾ ਕਿ ਰਾਤ ਆ? ਨਾ ਭਾਈ ਦਿਨ ਸੀ ਨਾ ਰਾਤ ਸੀ, ਚੁੱਪ ਕਰ ਗਿਆ। ਤੇ ਫਿਰ ਦੇਹਲੀਆਂ ਦੇ ਵਿੱਚ ਲੈ ਕੇ ਬਹਿ ਗਿਆ। ਕਹਿੰਦਾ ਇਉਂ ਦੱਸ ਤੂੰ ਅੰਦਰ ਬੈਠਾ ਕਿ ਬਾਹਰ ਬੈਠਾ? ਉਹ ਚੁੱਪ ਕਰ ਗਿਆ। ਤੇ ਫਿਰ ਸਾਧ ਸੰਗਤ ਕਹਿਣ ਲੱਗਿਆ, ਮੇਰੇ ਵੱਲ ਵੀ ਦੇਖ ਲੈ, ਮੈਂ ਬੰਦਾ ਵਾਂ ਕਿ ਜਾਨਵਰ ਆ? ਥੱਲੇ ਨੂੰ ਦੇਖਿਆ ਸਾਧ ਸੰਗਤ, ਥੱਲੇ ਸਰੀਰ ਬੰਦਿਆਂ ਵਾਲਾ, ਉੱਪਰ ਧੜ ਦੇਖੀ ਤੇ ਉਹ ਜਾਨਵਰਾਂ ਵਾਲੀ। ਨਾ ਚੁੱਪ ਕਰ ਗਿਆ, ਨਾ ਬੰਦਾ ਕਹਿਣ ਜੋਗਾ ਨਾ ਸ਼ੇਰ ਕਹਿਣ ਜੋਗਾ। ਤੇ ਕਹਿੰਦਾ ਹੁਣ ਦੱਸ ਤੈਨੂੰ ਬਿਮਾਰੀ ਤਾਂ ਨਹੀਂ ਹੈ ਕੋਈ? ਚੁੱਪ ਕਰ ਗਿਆ। ਲੈ ਕਹਿੰਦਾ ਮੇਰੇ ਹੱਥ ਵੀ ਦੇਖ ਲੈ, ਮੇਰੇ ਹੱਥ ਦੇ ਵਿੱਚ ਵੀ ਕੋਈ ਸ਼ਾਸਤਰ ਨਹੀਂ ਹੈ। ਇੰਨੀ ਗੱਲ ਕਹਿ ਕੇ ਨੌਹਾਂ ਨਾਲ ਪਾੜਤਾ ਭਗਤਾਂ ਦਾ ਦੋਖੀ। ਨੌਹਾਂ ਨਾਲ ਪਾੜਤਾ ਭਗਤਾਂ ਦਾ ਦੋਖੀ।
ਨੌਹਾਂ ਨਾਲ ਪਾੜਦਾ ਭਗਤਾਂ ਦਾ ਦੋਖੀ। ਨੌਹਾਂ ਨਾਲ ਪਾੜਦਾ ਭਗਤਾਂ ਦਾ ਦੋਖੀ।